ਅੰਮ੍ਰਿਤਸਰ ਪੁਲਿਸ ਨੇ ਗੈਂਗਸਟਰਾਂ ਦੇ ਖਿਲਾਫ ਵੱਡੀ ਕਾਰਵਾਈ ਕਰਦੇ ਆਂ ਥਾਣਾ ਬੀ ਡਿਵੀਜ਼ਨ ਦੇ ਇਲਾਕੇ ਦੇ ਵਿੱਚ ਕੁਝ ਦਿਨ ਪਹਿਲਾਂ ਹੋਈ ਫਾਇਰਿੰਗ ਦੀ ਗਲਤੀ ਨੂੰ ਸੁਲਝਾ ਲਿਆ ਗਿਆ ਇਸ ਮਾਮਲੇ ਵਿੱਚ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਉਤੇ ਹੀ ਗੱਲਬਾਤ ਕਰਦੇ ਹੋਏ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਣ ਨੇ ਮੀਡੀਆ ਨਾਲ ਜਾਣਕਾਰੀ ਸਾਂਝੀ ਕਰਦੇ ਹੋਏ ਦੱਸਿਆ ਕਿ ਗੈਂਗਸਟਰ ਪ੍ਰਭੂ ਦਸਵਾਲ ਦੇ ਕਹਨ ਤੇ ਕਾਰਵਾਈ ਕਰਨ ਆਏ ਸਨ ਪੁਲਿਸ ਮੁਤਾਬਕ ਗ੍ਰਿਫਤਾਰ ਕੀਤੇ ਗਏ ਮੁਲਜ਼ਮਾਂ ਦੀ ਪਛਾਣ ਰਵੀ ਉਮਰ 25 ਸਾਲ ਜੋਮਨ ਉਮਰ 24 ਸਾਲ ਵਜੋਂ ਹੋਈ ਰਵੀ ਨੇ ਮੋਟਰਸਾਈਕਲ ਚਲਾਉਂਦੇ ਆਂ ਉਏ ਖੱਬੇ ਹੱਥ ਨਾਲ ਫਾਇਰਿੰਗ ਕੀਤੀ ਤੇ ਜੋਬਨ ਨੇ ਕਪੜੇ ਬਦਲਣ ਦੀ ਪਲਾਨਿੰਗ ਦੀ ਯੋਜਨਾ ਬਣਾਉਣ ਵਿੱਚ ਸਹਿਯੋਗ ਦਿੱਤਾ ਤੇ ਦੋਵੇਂ ਹੀ ਪਹਿਲੀ ਵਾਰ ਕ੍ਰਿਮੀਨ ਗਤੀ ਵਿੱਚ ਫਸੇ ਜਾਨ ਦੌਰਾਨ ਪੁਲਿਸ ਨੇ ਮਕਬੂਲਪੁਰਾ ਇਲਾਕੇ ਦੇ ਵਿੱਚ ਛਾਪੀ ਮਾਰੀ ਕਰਕੇ ਰਵੀ ਤੋਂ ਪਿਸਤੌਲ ਬਰਾਮਦ ਕੀਤਾ ਇਸ ਦੌਰਾਨ ਰਵੀ ਨੇ ਪੁਲਿਸ ਪਾਰਟੀ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਪਰ ਸਾਵਧਾਨੀ ਨਾਲ ਉਸ ਨੂੰ ਕਾਬੂ ਕਰ ਲਿਆ ਗਿਆ ਗੁੱਥਮ ਗੁੱਤੀ ਦੌਰਾਨ ਉਸਦੇ ਅਥੋਂ ਚੱਲੀ ਗੋਲੀ ਉਸਦੇ ਪੈਰ ਵਿੱਚ ਲੱਗੀ ਜਿਸ ਤੋਂ ਬਾਅਦ ਪੁਲਿਸ ਨੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ ਉਹਦੇ ਤਹਿਤ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਪਹਿਲਾਂ ਵੀ ਕਾਫੀ ਗੈਂਗਸਟਰ ਤੇ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਵੱਡੀ ਕਾਮਯਾਬੀਆਂ ਮਿਲੀਆਂ ਇਹ ਵੀ ਇੱਕ ਇੰਪੋਰਟੈਂਟ ਕੇਸ ਹੈ ਬੀ ਡਿਵੀਜ਼ਨ ਏਰੀਏ ਦੇ ਵਿੱਚ ਕੁਝ ਦਿਨ ਪਹਿਲਾਂ ਇੱਕ ਬਿਜ਼ਨਸਮੈਨ ਦੇ ਘਰ ਦੇ ਬਾਹਰ ਗੋਲੀ ਚੱਲੀ ਸੀ ਇੱਕ ਰਾਉ ਉਹ ਪੁਲਿਸ ਨੂੰ ਦੱਸਣ ਤੋਂ ਗਰੇਜ਼ ਕਰ ਰਹੇ ਸੀ ਉਹਨਾਂ ਨੇ ਨਹੀਂ ਦੱਸਿਆ ਕਿ ਵਾਂਡੀਆਂ ਤੋਂ ਸਾਨੂੰ ਪਤਾ ਲੱਗਿਆ ਉਹਦੀ ਅਸੀਂ ਇਨਵੈਸਟੀਗੇਸ਼ਨ ਕੀਤੀ ਇਨਵੈਸਟੀਗੇਸ਼ਨ ਕਰਦੇ ਕਰਦੇ ਸਾਡੀ ਟੀਮ ਨੇ ਬੜੀ ਮਿਹਨਤ ਨਾਲ ਇਹ ਅਕਿਊਜ਼ ਜਿਹੜੇ ਆ ਦੋ ਅਰੈਸਟ ਕੀਤੇ ਜੀ ਇਹਦੇ ਚ ਗੱਲ ਇਹ ਹੋਈ ਕਿ ਪ੍ਰਭ ਦਾਸੂ ਵਾਲ ਇੱਕ ਨੌਨ ਗੈਂਗਸਟਰ ਹੈਗਾ ਉਹਦੇ ਕਹਿਣ ਤੇ ਇਹਨਾਂ ਨੇ ਇੱਕ ਕੰਮ ਕੀਤਾ ਸੀਗਾ ਔਰ ਅਲਟੀਮੇਟਲੀ ਇਹ ਐਮ ਫਰਾਤੀ ਸੀਗਾ ਉਹਦੇ ਤੇ ਐਫ ਆਈ ਆਰ ਅਸੀਂ ਦਰਜ ਕੀਤੀ ਬੀ ਡਿਵੀਜ਼ਨ ਦੇ ਵਿੱਚ ਤੇ ਉਸ ਤੋਂ ਅੱਗੇ ਇਨਵੈਸਟੀਗੇਸ਼ਨ ਕਰਦੇ ਕਰਦੇ ਦੋ ਮੁਲਜ਼ਮ ਫੜੇ ਇੱਕ ਰਵੀ ਇੱਕ ਜੋਬਨ ਇਹ ਦੋਨੋਂ ਮੁਹੱਲਾ ਨਾਨਕਸਰ ਤਰਨਤਾਰਨ ਦੇ ਰਹਿਣ ਵਾਲੇ ਆ ਰਵੀ ਦੀ ਉਮਰ ਤਕਰੀਬਨ 25 ਸਾਲ ਹੈ ਪੰਚਵੀ ਪਾਸ ਹੈ ਵੈਲਡਰ ਦਾ ਕੰਮ ਕਰਦਾ ਹੈ ਪਹਿਲਾਂ ਕੋਈ ਕੇਸ ਨਹੀਂ ਹੈ ਇਹਦੇ ਤੇ ਔਰ ਜਿਹੜਾ ਜੋਵਨ ਹੈ ਇਹ 24 ਸਾਲ ਦਾ ਹੈ ਪਲੱਸ 2 ਪਾਸ ਹੈ ਮੀਟ ਦੀ ਦੁਕਾਨ ਤੇ ਕੰਮ ਕਰਦਾ ਹੈ ਬੇਸਿਕਲੀ ਗੱਲ ਕੀ ਹੋਈ ਹੈ ਕਿ ਜਿਹੜਾ ਰਵੀ ਹੈ ਇਹਨੇ ਮੋਟਰਸਾਈਕਲ ਚਲਾਇਆ ਔਰ ਇਹ ਖੱਬੇ ਹੱਥ ਦਾ ਲੈਫਟੀ ਹੈ ਇਹਨੇ ਫਾਇਰ ਕੀਤਾ ਔਰ ਉਸ ਤੋਂ ਬਾਅਦ ਇਹਨਾਂ ਨੂੰ ਇੱਕ ਹੋਰ ਬੰਦਾ ਹੈਗਾ ਜਿਹੜਾ ਜੋਵਨ ਤੇ ਨਾਲ ਇੱਕ ਹੋਰ ਜਿਹੜਾ ਬਿਲਿਅਨ ਰਾਈਡਰ ਸੀ ਜਦਾ ਮੈਂ ਨਾਮ ਨਹੀਂ ਅਜੇ ਦੱਸ ਰਿਹਾ ਉਹ ਮੋਟਰਸਾਈਕਲ ਦੇ ਪਿੱਛੇ ਬੈਠਾ ਸੀ ਜੋਬਨ ਨੇ ਬੇਸਿਕਲੀ ਇਹਨਾਂ ਵਾਸਤੇ ਕਪੜੇ ਚੇਂਜ ਕੀਤੇ ਜਦੋਂ ਇਹ ਅਗਲੇ ਪਾਸੇ ਜਾ ਕੇ ਜਹਾਜ਼ਗੜ ਏਰੀਆ ਚ ਗਏ ਉੱਥੇ ਕਪੜੇ ਚੇਂਜ ਕੀਤੇ ਗਏ ਉਸ ਤੋਂ ਬਾਅਦ ਇਹ ਆਪਣੇ ਕਾਫੀ ਘੁੰਮਦੇ ਘਮਉਂਦੇ ਪਿੰਡਾਂ ਚੋਂ ਵੀ ਪੁਲਿਸਾਂ ਨੂੰ ਟਰੈਕ ਨਾ ਕਰ ਸਕੇ ਤਰਨ ਤਰਨ ਚਲੇ ਗਏ ਸੀਗੇ ਔਰ بار-ਬਾਰ ਜਿਹੜੀ ਐਕਸਟਰਸ਼ਨ ਦਾ ਜਿਹੜਾ ਸਾਡਾ ਕਾਲਸ ਜਿਹੜੀਆਂ ਆਉਂਦੀਆਂ ਆ ਉਹਦੇ ਤੇ ਅਸੀਂ ਬਹੁਤ ਸੀਰੀਅਸਲੀ ਲੈਨੇ ਆ ਔਰ ਇਹ ਜਿਹੜਾ ਨੈਕਸਸ ਹੈ ਜਿਹੜਾ ਇਹ ਸਾਰਾ ਇਸ ਕ੍ਰਿਮੀਨਲ ਗੈਂਗ ਦਾ ਇਹ ਸਾਰੇ ਦਾ ਸਾਰਾ ਫੜਿਆ ਜਾਏਗਾ ਇਹਦੇ ਚ ਅੱਜ ਜਿਹੜੀ ਗੱਲ ਕੀ ਹੋਈ ਕਿ ਰਵੀ ਨੂੰ ਉਹਨ ਤੋਂ ਪਿਸਤਲ ਅਸੀਂ ਬਰਾਮਦ ਕਰਨਾ ਸੀਗਾ ਤੇ ਸਾਡੀ ਜਦੋਂ ਪੁਲਿਸ ਪਾਰਟੀ ਇੱਥੇ ਆਈ ਹੈ ਮਕਬੂਲਪੁਰੇ ਥਾਣੇ ਦੇ ਏਰੀਆ ਚ ਕਿਉਂਕਿ ਜਿਹੜਾ ਵਕੂਆ ਪਹਿਲਾ ਹੈਗਾ ਉਹ ਬੀ ਡਿਵੀਜ਼ਨ ਦਾ ਹੈ ਤਾਂ ਮਕਬੂਲਪੁਰੇ ਦੇ ਏਰੀਆ ਜਿੱਥੇ ਤੁਸੀਂ ਦੇਖਿਆ ਕਿ ਕਾਫੀ ਝਾੜੀਆਂ ਨੇ ਤੇ ਸੁੰਨਾ ਏਰੀਆ ਹੈ ਇੱਥੇ ਆ ਕੇ ਜਦੋਂ ਉਹ 30 ਬੋਰ ਦਾ ਇੱਕ ਪਿਸਤਲ ਸੀਗਾ ਉਦੀ ਰਿਕਵਰੀ ਕੀਤੀ ਗਈ ਔਰ ਉਸ ਰਿਕਵਰੀ ਦੌਰਾਨ ਕਾਕਸੀਗਾ ਪਿਸਟਲ ਤੇ ਮੁਲਜ਼ਮ ਨੇ ਸ਼ਰਤ ਕਰਨ ਦੀ ਕੋਸ਼ਿਸ਼ ਕੀਤੀ ਕਿ ਉਹਨਾ ਮੈਂ ਕੋਈ ਨਾ ਕੋਈ ਪਿਸਤੌਲ ਲੈ ਕੇ ਕੋਈ ਨਾ ਕੋਈ ਫਾਇਰ ਕਰਾਂ ਤੇ ਜਾਂ ਪੁਲਿਸ ਦੇ ਉੱਤੇ ਅਟੈਕ ਕਰਾਂ ਜਾਂ ਭੱਜਾਂ ਉਸ ਗੁੱਥਮ ਗੁੱਥੀ ਦੇ ਵਿੱਚ ਸਾਡੇ ਪੁਲਿਸ ਮੁਲਾਜ਼ਮਾ ਨੇ ਬੜੀ ਚੌਕਸੀ ਨਾਲ ਉਹਨੂੰ ਜਦੋਂ ਫੜ ਲਿਆ ਕਿਉਂਕਿ ਪਿਸਟਲ ਕਾਕਸੀ ਉਹਦੇ ਆਪਣੇ ਹੱਥ 'ਚ ਸੀਗਾ ਉਹਦੀ ਜਿਹੜੀ ਹੈ ਪੈਰ ਤੇ ਲੱਗੀ ਗੋਲੀ ਜਿਸ ਨਾਲ ਉਹ ਇੰਜਰਡ ਹੋਇਆ ਉਹਨੂੰ ਹਸਪੀਟਲ ਪਹੁੰਚਾ ਦਿੱਤਾ ਗਿਆ ਇਸ ਕੇਸ ਦੇ ਵਿੱਚ ਆਉਣ ਵਾਲੇ ਦਿਨਾਂ ਚ ਕਾਫੀ ਸਿਗਨੀਫੀਕੈਂਟ ਜਿਹੜੀਆਂ ਅਰੈਸ ਹੋਣਗੀਆਂ ਔਰ ਹੋਰ ਵੀ ਰਿਕਵਰੀਜ਼ ਹੋ ਸਕਦੀਆਂ ਔਰ ਸਾਨੂੰ ਉਮੀਦ ਹੈ ਕਿ ਬਾਕੀ ਜਿਹੜੇ ਅਡਜੋਇਨਿੰਗ ਏਰੀਏ ਨੇ ਸ਼ਹਿਰ ਤੋਂ ਇਲਾਵਾ ਵੀ ਉਹਦੀਆਂ ਵੀ ਜਿਹੜੀਆਂ ਮਾਰਦਾ ਤਾਂ ਸ਼ਾਮਲ ਲੋਕ ਨੇ ਉਹ ਵੀ ਅਸੀਂ ਫੜ